ਮੈਂ ਤੇ ਤੁਹਾਡੇ ਇਥੋਂ ਦਾ ਵਸਨੀਕਾ ਸੇਵਾਦਾਰਾ ਸ਼ੁਮਨੀ ਕਾਲੀਦਲ ਦਾ ਨਰਿੰਦਰ ਸਿੰਘ ਬਾੜਾ ਇਹ ਰਾਸ ਸਮਗਰੀ ਲੈ ਕੇ ਡਿਸਟ੍ਰਿਕਟ ਸੰਬਾ ਦੀ ਡਿਸਟ੍ਰਿਕਟ ਕਮੇਟੀ ਦੇ ਮੈਂਬਰ ਆਏ ਨੇ ਦੋ ਸਰਦਾਰ ਸਾਹਿਬ ਸਰ ਜਸਵੀਰ ਸਿੰਘ ਜੀ ਸਰ ਗੁਰਮੀਤ ਸਿੰਘ ਜੀ ਇਹਨਾਂ ਦੇ ਨਾਲ ਸਰ ਰਣਜੀਤ ਸਿੰਘ ਜੀ ਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਜਿਹੜੀਆਂ ਆ ਪੰਜਾਬ ਦੇ ਵਿੱਚ ਆਏ ਹੜ੍ਹ ਵਿੱਚ ਪੰਜਾਬੀਆਂ ਦੀ ਸਹਾਇਤਾ ਵਾਸਤੇ ਆਏ ਨੇ ਮੈਂ ਦਾ ਤਹਿ ਦਿਲੋਂ ਧੰਨਵਾਦੀਆਂ ਇਹਨਾਂ ਨੇ ਪਹਿਲਾਂ ਆ ਕੇ ਇੱਥੇ ਆਡੈਂਟੀਫਾਈ ਕੀਤੇ ਆ ਵੀ ਕਿਹੜੇ ਕਿਹੜੇ ਪਰਿਵਾਰ ਨੂੰ ਲੋੜ ਆ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਮੈਂ ਇਹਨਾਂ ਦੀ ਇਸ ਗੱਲੋਂ ਸ਼ਲਾਘਾ ਕਰਦਾ ਤੇ ਨਾਲ ਧੰਨਵਾਦ ਕਰਦਾ ਇਹਨਾਂ ਨੇ ਪਿੰਡ ਸਿਲੈਕਟ ਕੀਤੇ ਨੇ ਜੋਗਰ ਪਿੰਡ ਆ ਪਹਿਲੇ ਪਿੰਡ ਇੱਥੇ ਆਏ ਆ ਇਸ ਤੋਂ ਬਾਅਦ ਨਵਾਂ ਟਾਂਡਾ ਉੱਥੇ ਬੜਾ ਵੱਡਾ ਨੁਕਸਾਨ ਹੋਇਆ ਹੜ੍ਹ ਦੇ ਨਾਲ ਬਹੁਤ ਰੁੜ ਗਏ ਸੀ ਘਰ ਵੀ ਰੁੜੇ ਨੇ ਉੱਥੇ ਕਾਨੇ ਵਿੱਚ ਕੀਤਾ ਕਿ ਪੰਜਾਬ ਦੇ ਸੱਤ ਪਿੰਡ ਨੇ ਜਿਨ੍ਹਾਂ ਨੂੰ ਪਾਕਿਸਤਾਨ ਵਾਸਤੇ ਰਸਤਾ ਸੁੱਕਾ ਹੈਗਾ ਪਰ ਜਦੋਂ ਹੜ ਆ ਜਾਂਦਾ ਪੰਜਾਬ ਨਾਲ ਉਹਨਾਂ ਰਸਤਾ ਟੁੱਟ ਜਾਂਦਾ ਉਹ ਪਿੰਡ ਨੇ ਮੰਮੀ ਚੱਕ ਰੰਗਾ ਤੂਰ ਚੇਬੇ ਭਿਹਾਲ ਲਸਿਆਣ ਕੁੰਜਰ ਕੁੰਜਰ ਤੇ ਕੁਕਰ ਇਹ ਪਿੰਡ ਨੇ ਜਿਹੜੇ ਉਹ ਪਾਰਲੇ ਪਾਸੇ ਨੇ ਦਰਿਆਵਾਂ ਪਾਰ ਰਾਵੀ ਤੋਂ ਪਾਰਲੇ ਪਾਸੇ ਨੇ ਉਹਨਾਂ ਨੂੰ ਪਾਕਿਸਤਾਨ ਵਾਲ ਤਾਂ ਸੁੱਕਾ ਰਸਤਾ ਹੈਗਾ ਪਰ ਭਾਰਤ ਨਾਲ ਨਹੀਂ ਉਹਨਾਂ ਦਾ ਜਦਨ ਹੜ ਆਇਆ ਸਭ ਤੋਂ ਵੱਧ ਨੁਕਸਾਨ ਉੱਥੇ ਹੋਇਆ ਤੇ ਉੱਥੇ ਉਹਨਾਂ ਦਾ 7 ਦਿਨ ਸਾਡੇ ਨਾਲੋਂ رابطہ ਟੁੱਟਿਆ ਰਿਹਾ 7 ਦਿਨ ਅਸੀਂ ਉਹਨਾਂ ਨੂੰ ਕੁਝ ਨਹੀਂ ਪਹੁੰਚਾ ਸਕੇ ਉਹਨਾਂ ਦੇ ਘਰਾਂ ਵਿੱਚ ਵੀ ਪਾਣੀ ਫਿਰਦਾ ਸੀ ਅਸੀਂ ਜਾ ਕੇ ਉੱਥੋਂ ਬੇਵਸ ਵਾਪਸ ਆ ਜਾਂਦੇ ਸਾਂ ਉਹਨਾਂ ਤੱਕ ਰਾਤ ਨਹੀਂ ਪਹੁੰਚਾ ਸਕੇ ਅੱਜ ਇਹ ਉੱਥੇ ਚਲੇ ਨੇ ਹੁਣ ਵੈਸੇ ਰਾਤ ਪਹੁੰਚ ਗਈ ਆ ਐਸਡੀਐਮ ਸਾਹਿਬ ਆਪ ਵੀ ਉੱਥੇ ਗਏ ਨੇ ਤੇ ਸੰਗਤਾਂ ਵੀ ਬੜੀਆਂ ਗਈਆਂ ਨੇ ਅੱਜ ਇਹਨਾਂ ਨੇ ਉੱਥੇ ਵੰਡਣ ਵਾਸਤੇ ਜਾਣਾ ਇਹ ਬੜੀ ਵਧੀਆ ਕਿੱਟ ਬਣਾ ਕੇ ਲਿਆਏ ਨੇ ਜਿਹੜਾ ਰਸੋਈ ਦਾ ਘਰ ਦੀ ਵਰਤੋਂ ਦਾ ਸਮਾਨ ਆ ਸਾਰਾ ਪਾ ਕੇ ਲਿਆਏ ਨੇ ਉਹਦੇ ਨਾਲ ਜਿਨ੍ਹਾਂ ਦੇ ਬਿਸਤਰੇ ਖਰਾਬ ਹੋਏ ਨੇ ਕੰਬਲ ਲਿਆਏ ਨੇ ਮੈਂ ਇਹਨਾਂ ਨੂੰ ਬੇਨਤੀ ਕਰਾਂ ਇਹ ਕੰਬਲਾਂ ਦੀ ਲੋੜ ਜ਼ਿਆਦਾ ਬਿਸਤਰਿਆਂ ਦੀ ਲੋੜ ਜਿਹੜੀ ਆ ਪਾਰ ਪੈਣੀ ਆ ਕਿਉਂਕਿ ਉਹ 7 ਦਿਨ ਜਿਹੜੇ ਡੁੱਬੇ ਰਹੇ ਨੇ ਆਪ ਉਹ ਚਾਰੇ ਕੋਠਿਆਂ ਦੇ ਬੈਠੇ ਸੀ ਥੱਲੇ ਉਹਨਾਂ ਦੇ ਘਰਾਵੇ ਚ ਪਾਣੀ ਫਿਰਦਾ ਸੀ ਉੱਥੇ ਵੰਡਿਓ ਇਧਰ ਉਰਲੇ ਪਾਸੇ ਲੋੜ ਦੀਗੀ ਇਹ ਸਾਰਾ ਬਿਸਤਰੀ ਉਧਰ ਲੈ ਕੇ ਜਾਓ ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਦੀਆਂ ਪੰਜਾਬ ਵਿੱਚ ਵੱਡੀ ਆਫਤ ਆਈ ਸੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਉਸ ਧਰਤੀ ਤੇ ਆਫਤ ਆਈ ਸੀ ਜਿਹੜੇ ਲੋਕ ਕੇ ਸੰਸਾਰ ਵਿੱਚ ਕਿਤੇ ਵੀ ਕੋਈ ਆਫਤ ਆਵੇ ਇਹ ਪੰਜਾਬੀ ਸਭ ਤੋਂ ਵੱਧ ਅੱਗੇ ਹੋ ਕੇ ਉਹਨਾਂ ਦੀ ਸੇਵਾ ਕਰਦੇ ਨੇ ਅੱਜ ਇਹ ਉਹਨਾਂ ਪੰਜਾਬੀਆਂ ਦੀ ਸਹਾਇਤਾ ਵਾਸਤੇ ਆਏ ਨੇ ਮੈਂ ਪੰਜਾਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਆਪਣੇ ਹਲਕੇ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਸ ਤਰ੍ਹਾਂ ਦੀ ਇਹਨਾਂ ਨੂੰ ਸਹਿਯੋਗ ਦੀ ਲੋੜ ਹੋएगी ਆਪਣੀ ਸਾਰੀ ਟੀਮ ਇਹਨਾਂ ਦੇ ਨਾਲ ਚੱਲੇਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜਿਨ੍ਹਾਂ ਨੇ ਲਗਭਗ ਇਸ ਹੜ੍ਹ ਦੇ ਪ੍ਰਭਾਵਿਤ ਇਲਾਕਿਆਂ ਵਾਸਤੇ ਮੁਸ਼ਕਲਾਂ ਵਾਸਤੇ 20 ਕਰੋੜ ਰੁਪਏ ਰੱਖਿਆ ਮੈਨੂੰ ਮਾਣ ਹੈ ਕਿ ਜੰਮੂ ਕਸ਼ਮੀਰ ਦੇ ਸਭ ਤੋਂ ਵੱਡਾ ਸ਼੍ਰੋਮਣੀ ਡੇਰਾ ਮਹੰਤ ਮਨਜੀਤ ਸਿੰਘ ਜੀ ਵੱਲੋਂ ਇੱਕ ਅਪੀਲ ਕੀਤੀ ਗਈ ਆ ਅੱਜ ਲਗਭਗ 50 ਤੋਂ 51 ਲੱਖ ਰੁਪਏ ਜਿਹੜਾ ਵੱਖਰੀਆਂ ਵੱਖਰੀਆਂ ਜ਼ਿਲ੍ਹਾ ਕਮੇਟੀਆਂ ਵੱਲੋਂ ਇਕੱਠਾ ਹੋ ਗਿਆ ਹੈ ਜਿਹੜਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਵਿੱਚ ਅਕਾਊਂਟ ਜਿਹੜਾ ਉਹਦੇ ਵਿੱਚ ਪਾਇਆ ਜਾਏਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਅੱਜ ਸੰਭਾ ਜਿਲ੍ਹਾ ਆਇਆ ਇਸੇ ਤਰ੍ਹਾਂ ਹੋਰ ਡਿਸਟ੍ਰਿਕਟ ਕਮੇਟੀਆਂ ਜਿਹੜੀਆਂ ਨੇ ਇੱਥੇ ਰਾਸਤ ਸਮਗਰੀ ਲੈ ਕੇ ਆਉਣਗੀਆਂ ਮੈਂ ਸਾਰ ਰੋਮ ਰੋਮ ਕਰਕੇ ਜੰਮੂ ਕਸ਼ਮੀਰ ਦੀਆਂ ਸੰਗਤਾਂ ਦਾ ਧੰਨਵਾਦ ਕਰਦਾ ਕਿ 2023 ਵਿੱਚ ਵੀ ਉਹ ਖੜੇ ਰਹੇ ਨੇ ਅੱਜ 2025 ਦੇ ਵਿੱਚ ਵੀ ਪੂਰਾ ਜੰਮੂ ਕਸ਼ਮੀਰ ਦਾ ਜਿਹੜਾ ਸਿੱਖ ਹੈ ਉਹ ਉਸੇ ਹਮਦਰਦੀ ਇਸ ਪੀੜਾ ਦੇ ਵਿੱਚ ਇਸ ਪੀੜਾ ਨੂੰ ਵਡਾਉਣ ਵਾਸਤੇ ਜਿਹੜਾ ਉਹ ਪੰਜਾਬ ਦੇ ਇਲਾਕਿਆਂ ਵਿੱਚ ਜਾ ਰਿਹਾ ਸੋ ਮੈਂ ਸਾਰੀਆਂ ਜ਼ਿਲ੍ਹਾ ਗੁਰਦਾਰਾ ਪ੍ਰਬੰਧਕ ਕਮੇਟੀਆਂ ਸਤਿਕਾਰਯੋਗ ਮਹੰਤ ਮੰਜੀਤ ਸਿੰਘ ਜੀ ਦਾ ਔਰ ਨਾਲ ਹੀ ਸੰਤ ਤੇਜਵੰਤ ਸਿੰਘ ਜੀ ਦਾ ਜਿਨ੍ਹਾਂ ਵੱਡੀਆਂ ਸੇਵਾਵਾਂ ਕੀਤੀਆਂ ਨੇ ਉਹਨਾਂ ਦਾ ਧੰਨਵਾਦ ਕਰਦਾ ਹੈ ਜਿਹੜਾ ਡਿਸਟ੍ਰਿਕਟ ਕਮੇਟੀਆਂ ਵੱਲੋਂ ਜਿਹੜਾ ਸਾਰੀ ਮਾਇਆ ਇਕੱਠੀ ਕਰਕੇ ਜੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਅਕਾਊਂਟ ਵਿੱਚ ਪਾਇਆ ਜਾਏਗਾ ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਮੈਨ ਪਾਵਰ ਹੈ ਔਰ ਸਹੀ ਜਗ੍ਹਾ ਤੇ ਪੈਸਾ ਲੱਗ ਸਕੇ ਇਸ ਕਰਕੇ ਪੂਰੀ ਦੀ ਪੂਰੀ ਜੰਮੂ ਕਸ਼ਮੀਰ ਦੀ ਸੰਗਤ ਜਿਹੜੀ ਆ ਆਪਣਾ ਤੇਰਫੁੱਲ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਕਾਊਂਟ ਵਿੱਚ ਪਾ ਰਹੀ ਹੈ ਸੋ ਅਸੀਂ ਜੰਮੂ ਤੋਂ ਜ਼ਿਲ੍ਹਾ ਸੰਬੇ ਤੋਂ ਜਿਹੜੀਆਂ ਉਹ ਸੰਗਤਾਂ ਨੇ ਪੰਜਾਬ ਦੇ ਜਿਹੜੇ ਹੜਪੀੜਿਤ ਇਲਾਕੇ ਆ ਉਹਨਾਂ ਵਿੱਚ ਰਾਹਤ ਸਮਗਰੀ ਭਜਾਉਣ ਲਈ ਅਸੀਂ 71 ਤੱਕ ਕੀਤੀ ਸੀ ਪਿੰਡਾਂ ਦੇ ਵਿੱਚੋਂ ਸੋ ਅਸੀਂ ਪਿਛਲੇ ਕੋਈ 5 ਦਿਨ ਪਹਿਲਾਂ ਇੱਥੇ ਪੰਜਾਬ ਦੇ ਵਿੱਚ ਆ ਪਾ ਕੇ ਸਰਵੇ ਕਰਕੇ ਗਏ ਸੀ ਕਿ ਕਿਹਨਾ ਘਰਾਂ ਦੇ ਵਿੱਚ ਕਿਸ ਚੀਜ਼ ਦੀ ਲੋੜ ਆ ਕਿੱਥੇ ਫਾਈਨੈਂਸ਼ੀਅਲ ਜਿਹੜਾ ਉਹ ਆਪਣੇ ਪੈਸੇ ਦੀ ਲੋੜ ਆ ਕਿੱਥੇ ਆਪਣਾ ਰਾਸ਼ਨ ਦੀ ਲੋੜ ਆ ਕਿੱਥੇ ਸਾਨੂੰ ਗੱਦੇ ਜਾਂ ਕੰਬਲਾਂ ਦੀ ਲੋੜ ਆ ਉਹ ਸਾਰੀ ਜਿਹੜੀ ਆਈਡੈਂਟੀਫਿਕੇਸ਼ਨ ਤੇ ਵੈਰੀਫਿਕੇਸ਼ਨ ਦੇ ਬਾਅਦ ਅਸੀਂ ਉੱਥੇ ਜਾ ਕੇ ਇੱਕ ਮੀਟਿੰਗ ਰੱਖੀ ਆਪਣੇ ਇਲਾਕੇ ਦੇ ਵਿੱਚ ਤੇ ਉੱਥੇ ਸਾਰਾ ਹੀ ਸਿਸਟਮ ਸੈਟਅਪ ਕਰਕੇ ਕਿੱਟਾਂ ਬਣਾਈਆਂ ਗਈਆਂ ਜਿਸ ਦੇ ਵਿੱਚ ਰਾਸ਼ਨ ਕਿੱਟਾਂ ਹਨ ਸਾਡੇ ਕੋਲ ਜਿਹੜੀਆਂ ਕਿ ਕੋਈ 500 ਦੇ ਕਰੀਬ ਰਾਸ਼ਨ ਕਿੱਟਾਂ ਹਨ ਤੇ ਉਸ ਦੇ ਨਾਲ ਜਿਹੜੇ ਹੜਪੀੜਿਤ ਲੋਕ ਹਨ ਜਿਨ੍ਹਾਂ ਦੇ ਵਿਸਤਰੇ ਖਰਾਬ ਹੋ ਗਏ ਉਹਨਾਂ ਲਈ ਗੱਦਿਆਂ ਦੇ ਪ੍ਰਬੰਧ ਹਨ ਕੰਬਲਾਂ ਦੇ ਪ੍ਰਬੰਧ ਹਨ ਸੋ ਇਸੇ ਹੀ ਸਮਗਰੀ ਨੂੰ ਲੈ ਕੇ ਅਸੀਂ ਅੱਜ ਪਹਿਲੇ ਪਿੰਡ ਦੇ ਵਿੱਚ ਪਹੁੰਚੇ ਹਾਂ ਜਿਸ ਪਿੰਡ ਦਾ ਨਾਮ ਹੈ ਜੋਗਰ ਇਹ ਪਿੰਡ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਮੌਜੂਦ ਹਨ ਤੇ ਇਹ ਜਿਹੜੀ ਸਾਰੀ ਹੀ ਜਿਹੜੀ ਸੇਵਾ ਕਰਵਾਈ ਗਈ ਹੈ ਇਹ ਡੀਜੀਪੀਸੀ ਸੰਬਾ ਦੇ ਜਿਹੜੇ ਤਿੰਨ ਮੈਂਬਰ ਹਨ ਵੀਰ ਬਿਕਰਮਜੀਤ ਸਿੰਘ ਵੀਰ ਜਸਵੀਰ ਸਿੰਘ ਤੇ ਵੀਰ ਗੁਰਮੀਤ ਸਿੰਘ ਅਤੇ ਇਸ ਦੇ ਨਾਲ ਸਹਿਯੋਗੀ ਜਥੇਵੰਦੀ ਪਿੰਡ ਜਿਲ੍ਹਾ ਸੰਬਾ ਦੀ ਹੀ ਗੁਰਮਤ ਚੇਤਨਾ ਸਭਾ ਇਹ ਰਲ ਕੇ ਇਹ ਸਾਰਾ ਜਿਹੜਾ ਸਮਗਰੀ ਇੱਥੇ ਲੈ ਕੇ ਆਈਏ ਤੇ ਇੱਥੇ ਇੱਕ ਘਰ ਸੀ ਬੜਾ ਗਰੀਬ ਪਰਿਵਾਰ ਸੀ ਜਿਹਦੇ ਵਿੱਚ ਦੋ ਬੱਚੀਆਂ ਸੀ ਤੇ ਉਹਨਾਂ ਦੇ ਜਿਹੜਾ ਮਾਂ ਵੀ ਨਹੀਂ ਸੀ ਤੇ ਜਿਹੜਾ ਉਹਨਾਂ ਦਾ ਪਿਤਾ ਸੀ ਉਹ ਵੀ ਹੈਂਡੀ ਹੈਂਡੀਕੈਪ ਸੀ ਸੋ ਉਸ ਘਰ ਦੀ ਬੜੀ ਮਾੜੀ ਹਾਲਾਤ ਸੀ ਕੱਚਾ ਘਰ ਸੀ ਤੇ ਉਹ ਪਰਸਾਨ ਦੇ ਨਾਲ ਜਿਹੜਾ ਉਹ ਟੈ ਗਿਆ ਸੀ ਉਸ ਘਰ ਦੇ ਵਿੱਚ ਸੋ ਇਹ ਵੀਰਾਂ ਨੇ ਰਲ ਮਿਲ ਕੇ ਜਿਹੜਾ ਉਹ 31000 ਦੀ ਸੇਵਾ ਵੀ ਕੀਤੀ ਹੈ ਤੇ ਪਿੰਡ ਦੇ ਵਿੱਚ ਆਲਮੋਸਟ ਕੋਈ 150 ਦੇ ਕਰੀਬ ਜਿਹੜੀ ਕਿਟ ਹੈ ਉਹ ਜਿਹੜੀ ਲੋਹਾਈ ਗਈ ਰਾਸ਼ਨ ਕਿਟ ਤੇ ਉਸ ਦੇ ਨਾਲ ਭਾਂਡਿਆਂ ਦੀ ਸੇਵਾ ਵੀ ਉਸ ਪਰਿਵਾਰ ਨੂੰ ਜਿਹੜੀਆਂ ਉਹ ਬੱਚੀਆਂ ਨੂੰ ਕੀਤੀ ਗਈ